36 ਤੇ 4 ਮਾਡਲ, 3, 3.5 ਲੱਖ ਰੁਪਏ ਰੇਟ ਇਹਦਾ। ਟਰੈਕਟਰ ਬਹੁਤ ਸਾਫ ਆ। ਅਰਜਨ 11 ਮਾਡਲ, 385, ਟਾਇਰ ਵੀ ਪੂਰੇ ਚੰਗੇ ਆ, 80 85 ਪੈਸੇ ਟਾਇਰ ਆ। ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। 735 97 ਮਾਡਲ, 1,45,000 ਰੁਪਈਆ। ਟਾਇਰ ਹੈਗੇ 70 ਪੈਸੇ। 10 ਮਾਡਲ, 355, ਟਾਇਰ ਅੱਧੇ ਜ਼ਿਆਦੇ ਆ। ਮੂਹਰਲੇ ਟਾਇਰ ਵੀ ਹੈਗੇ ਅੱਧੇ ਜ਼ਿਆਦਾ ਹੀ ਆ। ਟਰਾਲੀ 60,000, 11 ਫੁੱਟੀ। 1,15,000। 10 ਮਾਡਲ, 385 ਅਰਜਨ 605, ਟਾਇਰ ਨਵੇਂ ਮਗਰਲੇ, ਮੂਹਰਲੇ ਟਾਇਰ ਅੱਧੇ। 9400 ਮੈਸੀ, 16 ਮਾਡਲ, 4,48,000 ਰੁਪਈਆ। ਟਰੈਕਟਰ ਪੂਰਾ ਸਾਫ। 605, 10 ਮਾਡਲ, 3,90,000 ਰੁਪਈਆ। ਮਗਰਲੇ ਟਾਇਰ ਨਵੇਂ MRF ਦੇ, ਮੂਹਰਲੇ ਟਾਇਰ ਵੀ ਨਵੇਂ।
ਸਵਰਾਜ 735, 99 ਮਾਡਲ, 1,80,000 ਰੁਪਇਆ। ਟਾਇਰ ਅੱਧੇ ਕੁ ਹੈਗੇ ਆ ਇਹਦੇ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਫਾਰਮ ਟਰੈਕ 60, 98 ਮਾਡਲ, 1,97,000, ਡਬਲ clutch. Tyre ਅੱਧਿਓਂ ਘੱਟ ਆ ਇਹਦੇ।
95,000 ਦਾ ਲਿਆ ਸੀ, ਲੱਖ ਰੁਪਈਆ ਦਾ ਕੁਆੜ ਕੇ ਨੂੰ ਦਿੱਤਾ ਬਾਈ।
265, 2000 ਮਾਡਲ, 1,85,000 ਰੁਪਇਆ ਰੇਟ ਆ। ਟਾਇਰ ਹੈਗੇ 60 ਕੁ ਪੈਸੇ, 60 65 ਪੈਸੇ। ਮੂਹਰਲੇ ਟਾਇਰ ਵੀ ਠੀਕ ਆ। 735, 2000 ਮਾਡਲ, 2 ਲੱਖ ਰੁਪਇਆ ਰੇਟ ਆ ਇਹਦਾ। ਟਾਇਰ ਪੂਰੇ ਚੰਗੇ, 80 ਪੈਸੇ ਟਾਇਰ ਆ। ਟਰੈਕਟਰ ਵੀ ਪੂਰਾ ਸਾਫ। 555, 18 ਮਾਡਲ, 4,55,000 ਰੁਪਇਆ ਰੇਟ ਆ ਇਹਦਾ। ਅਰਜਨ। ਟਾਇਰ ਹੈਗੇ 70 ਪੈਸੇ, ਮੂਹਰਲੇ ਟਾਇਰ ਥੋੜ੍ਹੇ ਜਿਹੇ ਘੱਟ। 3620, 96 ਮਾਡਲ, 2 ਲੱਖ ਰੁਪਇਆ ਰੇਟ ਇਹਦਾ। ਟਾਇਰ ਅੱਧੇ ਆ, ਮੂਹਰਲੇ ਟਾਇਰ ਚੰਗੇ, 70 ਪੈਸੇ ਆ। 735 ਸਵਰਾਜ, 81 ਮਾਡਲ, 1,25,000 ਰੁਪਇਆ ਰੇਟ ਆ। ਟਾਇਰ ਅੱਧਿਓਂ ਘੱਟ ਆ। 744, 15 ਮਾਡਲ, 4,40,000 ਰੁਪਇਆ ਰੇਟ ਇਹਦਾ। ਟਾਇਰ ਪੂਰੇ ਚੰਗੇ ਆ, ਹੈਗੇ 65 70 ਪੈਸੇ। ਟਰੈਕਟਰ ਵੀ ਪੂਰਾ ਸਾਫ, ਮੂਹਰਲੇ ਟਾਇਰ ਵੀ ਚੰਗੇ ਆ।
ਫੋਰਡ 3691 ਮਾਡਲ, 1,40,000 ਰੁਪਏ ਰੇਟ ਦਾ। ਟਾਇਰ ਘੱਟ ਆ, ਟਾਇਰ ਘਸੇ ਵੇ ਆ। ਰੰਗ ਰੁੰਗ ਨਾਲ ਦਾ ਪੂਰਾ ਓਰੀਜਨਲ।
ਚਲਾਇਆ ਉਤਰਿਆ ਹੁਣ ਵਧਿਆ ਥੱਲੇ ਐਂ ਤਾਂ ਵੇਖਣ ਨਹੀਂ ਲੱਗਾ।
ਸੋਨਾਲੀਕਾ 60 22 ਮਾਡਲ, 6,60,000 ਰੁਪਏ ਰੇਟ। ਪੂਰਾ ਨਵਾਂ ਟਰੈਕਟਰ। 735 98 ਮਾਡਲ, 1,65,000 ਰੁਪਏ ਰੇਟ ਆ। ਟਾਇਰ ਪੂਰੇ ਚੰਗੇ ਆ, 60 65 ਪੈਸੇ ਟਾਇਰ ਆ। 911 98 ਮਾਡਲ, 2,05,000 ਰੁਪਏ ਰੇਟ ਆ। ਟਾਇਰ ਘੱਟ ਆ, ਅੱਧਿਓਂ ਘੱਟ ਆ ਟਾਇਰ। ਰੰਗ ਰੁੰਗ ਸਾਫ ਆ। ਫਾਰਮ ਟਰੈਕ 60 13 ਮਾਡਲ, 4,16,000 ਰੁਪਏ। ਟਾਇਰ ਹੈਗੇ 80 ਪੈਸੇ, ਛਤਰੀ ਲੱਗੀ ਆ ਪੂਰੀ ਵਧੀਆ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਪੂਰਾ ਨਵਾਂ ਟਰੈਕਟਰ ਆ।
855, 17 ਮਾਡਲ, 5,40,000 ਰੁਪਏ ਰੇਟ ਇਹਦਾ। ਟਾਇਰ ਅੱਧੇ ਆ। ਟਰੈਕਟਰ 17 ਮਾਡਲ ਆ, ਪੂਰਾ ਨਵਾਂ ਟਰੈਕਟਰ। ਮੂਹਰਲੇ ਟਾਇਰ ਵੀ ਅੱਧੇ ਆ। 6055, 17 ਮਾਡਲ, 5,66,000 ਰੁਪਏ ਰੇਟ ਇਹਦਾ। ਟਾਇਰ ਪੂਰੇ ਚੰਗੇ ਆ, 80 85 ਪੈਸੇ ਟਾਇਰ ਆ। ਟਰੈਕਟਰ ਵੀ ਨਵਾਂ ਪੂਰਾ। ਮੈਸੀ 245, 96 ਮਾਡਲ, 1,60,000 ਰੁਪਏ। 575, 94 ਮਾਡਲ, 1,40,000 ਰੁਪਏ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਘਸੇ ਆ। 275, 88 ਮਾਡਲ, 1,05,000 ਰੁਪਇਆ। ਟਾਇਰ ਘਸੇ ਆ ਜੇ, ਟਾਇਰ ਘੱਟ ਹੀ ਆ। ਤੇ ਰੰਗ ਰੁੰਗ ਨਾਲ ਦਾ ਹੀ ਓਰੀਜਨਲ। ਮੂਹਰਲੇ ਟਾਇਰ ਚੰਗੇ। 605 DI Arjan, ਇੱਕ ਮਾਡਲ, 1,98,000 ਰੁਪਏ ਰੇਟ ਹੈ। ਟਾਇਰ ਘਸੇ ਵੇ ਆ, ਮੂਹਰਲੇ ਟਾਇਰ ਪੂਰੇ ਚੰਗੇ ਆ, ਮਗਰਲੇ ਟਾਇਰ ਘਸੇ ਵੇ।
ਮੰਡੀ ਚੋਂ ਟਰਾਲੀਆਂ ਲੈ ਕੇ ਵੀ ਹਾਂ, ਮੈਨੂੰ ਕਹਿਣਗੇ ਵੀ ਆ ਜਾ ਬਾਈ ਯਾਰ, ਤੂੰ ਆ ਲੈ ਜਾ, ਤੇਰਾ ਆ ਵੀ ਆ। ਉਹ 5 30 ਦਾ 17। ਇਹਨੂੰ ਹਫ਼ਤਾ ਹੋ ਗਿਆ ਅੰਕਲ ਆਉਂਦਿਆਂ ਨੂੰ, ਟਰੈਕਟਰ ਨਹੀਂ ਕਰਦਾ ਸੀ।
ਸੋਨਾਲੀਕਾ 60 RX, 13 model, 3,80,000 ਰੁਪਏ ਰੇਟ ਇਹਦਾ। ਮਗਰਲੇ ਟਾਇਰ ਹੈਗੇ ਅੱਧੇ।
ਮੂਹਰਲੇ ਟਾਇਰ ਅੱਧਿਓਂ ਘੱਟ ਆ। ਪੂਰਾ ਨਵਾਂ ਟਰੈਕਟਰ ਆ। ਟਰਾਲੀ 75,000 ਰੁਪਈਆ। ਇਹ 95,000, 11 ਫੁੱਟੀ, ਡਬਲ ਟਾਇਰੀ ਹੈ। 16 6.5 ਦਾ ਟਰਾਲਾ, 2,20,000 ਰੁਪਈਆ ਰੇਟ ਇਹਦਾ। ਆਹ ਨੰਬਰ ਹੈ 98152 13532। ਪੂਰਾ ਨਵਾਂ ਟਰਾਲਾ, ਟਾਇਰ ਟੂਰ ਵੀ ਚੰਗੇ ਆ। 16 7 ਆ, 2,95,000 ਰੁਪਈਆ ਰੇਟ ਆ। 98152 13532। ਟਾਇਰ ਟੂਰ ਵੀ ਪੂਰੇ ਚੰਗੇ ਆ। ਫੋਰਡ 3600, 91 ਮਾਡਲ, 1,55,000 ਰੁਪਈਆ ਰੇਟ ਇਹਦਾ। ਮਗਰਲੇ ਟਾਇਰ ਹੈਗੇ 70 ਪੈਸੇ, ਮੂਹਰਲੇ ਟਾਇਰ ਵੀ ਅੱਧੇ ਹੈਗੇ ਆ। ਬਾਕੀ ਰੰਗ ਰੁੰਗ ਪੂਰਾ ਚੰਗਾ ਪਿਆ, ਨਾਲ ਦਾ ਹੀ ਆ। ਪੂਰਾ ਸਾਫ ਆ ਟਰੈਕਟਰ। 575 10 ਮਾਡਲ, 2,90,000 ਰੁਪਈਆ ਰੇਟ ਇਹਦਾ। ਮਗਰਲੇ ਟਾਇਰ ਜਮਾਂ ਨਵੇਂ ਆ JK ਦੇ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਟਰੈਕਟਰ ਵੀ ਪੂਰਾ ਸਾਫ।
65x5 model, 3,75,000 ਰੁਪਇਆ ਰੇਟ ਇਹਦਾ। ਪੂਰਾ ਸਾਫ ਆ ਟਰੈਕਟਰ। 11 6.5 ਟਰਾਲਾ, 1,88,000 ਰੁਪਇਆ ਰੇਟ ਇਹਦਾ। ਉਹੀ ਨੰਬਰ ਆ ਇਹਨਾਂ ਦਾ ਵੀ। ਪੂਰਾ ਨਵਾਂ ਟਰਾਲਾ। ਫੋਰਡ 3690 ਮਾਡਲ, 2,10,000 ਰੁਪਇਆ ਰੇਟ ਇਹਦਾ। ਬਹੁਤ ਵਧੀਆ ਤਿਆਰ ਕੀਤਾ ਗਿਆ। ਚਾਰੇ ਟਾਇਰ ਨਵੇਂ ਆ, ਬਣਿਆ ਬਹੁਤ ਵਧੀਆ ਟਰੈਕਟਰ। 265 18 ਮਾਡਲ ਤੇ 390 ਰੇਟ ਇਹਦਾ। ਸੋਨਾਲੀਕਾ 750, 14 ਮਾਡਲ, 3,95,000 ਰੁਪਏ ਰੇਟ ਦਾ। ਟਾਇਰ ਵੀ ਪੂਰੇ ਚੰਗੇ ਆ।
744 ਇੱਕ ਮਾਡਲ ਤੇ 2,35,000 ਰੁਪਈਆ ਰੇਟ ਇਹਦਾ। ਡਬਲ ਕਲੱਚ ਆ ਟਰੈਕਟਰ, ਟਾਇਰ ਟੂਰ ਪੂਰੇ ਚੰਗੇ। ਮਹਿੰਦਰਾ 265, 95 ਮਾਡਲ, 1,35,000 ਰੁਪਈਆ ਰੇਟ ਇਹਦਾ। ਟਾਇਰ ਅੱਧਿਓਂ ਘੱਟ ਆ। ਡਿਸਟ੍ਰੀਬਿਊਟਰ ਲੱਗਾ ਹੋਇਆ। ਫਾਰਮ ਟਰੈਕ 60, 16 ਮਾਡਲ, 4,75,000 ਰੁਪਈਆ ਰੇਟ ਆ। ਪੂਰਾ ਨਵਾਂ ਟਰੈਕਟਰ ਪਿਆ, ਟਾਇਰ ਵੀ ਹੈਗੇ 80 ਪੈਸੇ। ਟਰੈਕਟਰ ਬਹੁਤ ਸਾਫ, ਮੂਹਰਲੇ ਟਾਇਰ ਵੀ ਕਿਵੇਂ। ਡਿਸਟ੍ਰੀਬਿਊਟਰ ਲੱਗਾ ਹੋਇਆ। ਫਾਰਮ ਟਰੱਕ 50, 97 ਮਾਡਲ, 1,30,000 ਰੁਪਈਆ ਰੇਟ ਆ। ਮੂਹਰਲੇ ਟਾਇਰ ਪੂਰੇ ਚੰਗੇ ਆ, ਮਗਰਲੇ ਟਾਇਰ ਘੱਟ ਆ। ਡਿਸਟ੍ਰੀਬਿਊਟਰ ਲੱਗਾ ਹੋਇਆ, ਟਰੈਕਟਰ ਸਾਫ ਆ। ਮੈਸੀ 241, 2000 ਮਾਡਲ, 2,15,000 ਰੁਪਈਆ ਰੇਟ ਇਹਦਾ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ, ਮਗਰਲੇ ਟਾਇਰ ਜਮਾਂ ਨਵੇਂ ਆ।
855, 5 ਮਾਡਲ, 2,98,000 ਰੁਪਿਆ ਰੇਟ ਇਹਦਾ। ਟਾਇਰ ਅੱਧਿਓਂ ਘੱਟ ਆ, ਮੂਹਰਲੇ ਟਾਇਰ ਚੰਗੇ ਆ। ਟਰੈਕਟਰ ਵੀ ਸਾਫ ਆ ਪੂਰਾ। 735, 4 ਮਾਡਲ, 2,22,000 ਰੁਪਿਆ ਰੇਟ ਇਹਦਾ। ਟਾਇਰ ਹੈਗੇ ਮਗਰਲੇ 70 ਪੈਸੇ, ਮੂਹਰਲੇ ਟਾਇਰ ਘੱਟ ਆ। 3600 ਫੋਰਡ, 93 ਮਾਡਲ, 2,15,000 ਰੁਪਿਆ ਰੇਟ ਇਹਦਾ। ਪੂਰਾ ਵਧੀਆ ਬਣਿਆ ਹੋਇਆ, ਚਾਰੇ ਟਾਇਰ ਨਵੇਂ ਆ, ਬਹੁਤ ਵਧੀਆ ਤਿਆਰ ਹੋਇਆ ਵਾ। 23 ਮਾਡਲ, 855, 7,60,000 ਰੁਪਿਆ ਰੇਟ ਆ। 3 ਸਪੀਡ।
91194 ਮਾਡਲ, 2,05,000 ਰੁਪਿਆ ਰੇਟ ਆਦਾ। ਟਾਇਰ ਪੂਰੇ ਚੰਗੇ, 80 ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਚੰਗੇ ਆ। ਸਟੈਂਡਰਡ 6 ਮਾਡਲ, 3,20,000 ਰੁਪਿਆ ਰੇਟ ਇਹਦਾ। ਟਾਇਰ ਪੂਰੇ ਚੰਗੇ, 70 ਪੈਸੇ ਟਾਇਰ ਹੈਗੇ ਆ, ਮੂਹਰਲੇ ਟਾਇਰ ਵੀ ਚੰਗੇ। Double distributor.